ਪੁਲਿਸ ਦਾ ਤਸ਼ੱਦਦ ਝੱਲਿਆ ਹੋਵੇ। ਗੁਰੂ ਕੇ ਪਿਆਰਿਓ, ਇਹ ਅੱਜ ਆਪਣੇ ਬੱਚਿਆਂ ਨੂੰ ਦੱਸਣ ਦੀ ਲੋੜ ਹੈ। ਮੈਂ ਬੇਨਤੀ ਕਰਾਂ ਧਰਮ ਯੁੱਧ ਮੋਰਚੇ ਦੀ, ਜਦੋਂ ਸੰਨ 84 ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ, ਟੈਂਕਾਂ ਤੋਪਾਂ ਚੱਲੇ, ਸਿੱਖ ਕੌਮ ਦਾ, ਸਿੱਖ ਗੁਰਧਾਮਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਉਸ ਸਮੇਂ ਦਰਬਾਰ ਸਾਹਿਬ ਦੇ ਉੱਤੇ ਆਪਣੇ ਸਰਕਾਰੀ ਕਬਜ਼ਾ ਸੀ, ਮਿਲਟਰੀ ਦਾ ਰਾਜ ਸੀ, ਜੋ ਉਹ ਚਾਹੁਣ ਕਰਦੇ ਸੀ। ਉਸ ਸਮੇਂ ਇੱਕ ਮੋਰਚਾ ਲੱਗਾ ਸੀ, ਉਸ ਨੂੰ ਧਰਮ ਯੁੱਧ ਮੋਰਚੇ ਦਾ ਨਾਮ ਦਿੱਤਾ ਗਿਆ। ਤੇ ਉਸ ਵੇਲੇ ਫਿਰ ਜਿਹੜਾ ਦਰਬਾਰ ਸਾਹਿਬ ਨੂੰ ਆਜ਼ਾਦ ਕਰਾਉਣ ਵਾਸਤੇ ਵੀ ਇੱਕ ਮੋਰਚਾ ਲੱਗਾ ਹੈ। ਉਸ ਮੋਰਚੇ ਦੇ ਵਿੱਚ ਆਪਣੇ ਨਗਰ ਦੇ ਵਿੱਚੋਂ ਤਕਰੀਬਨ 15-18, ਮੈਂ ਬੱਚੇ ਕਹਾਂਗਾ ਕਿਉਂਕਿ ਹੁਣ ਤੇ ਉਹ ਬਿਰਧੀ ਹੋ ਗਏ ਨੇ, ਹੁਣ ਤਾਂ ਪੋਤੇ ਵਾਲੇ ਹੋ ਗਏ ਨੇ। ਉਸ ਸਮੇਂ ਉਹਨਾਂ ਦੀ ਉਮਰ ਕਿਸੇ ਦੀ 16 ਸਾਲ ਸੀ, ਕਿਸੇ ਦੀ 18 ਸਾਲ ਸੀ। ਤਕਰੀਬਨ ਉਹਨਾਂ ਦੇ ਵਿੱਚੋਂ ਮੇਰੀ ਉਮਰ ਥੋੜ੍ਹੀ 4 ਸਾਲ ਜ਼ਿਆਦਾ ਸੀ। ਜਾਂ ਸਾਡੇ ਦੇ ਨਾਲ ਆਪਣੇ ਉਸ ਸਮੇਂ ਦੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ ਸਵਰਗਵਾਸੀ ਸਰਦਾਰ ਸਵਰਨ ਸਿੰਘ ਜੀ, ਉਹ ਸਾਡੇ ਆਗੂ ਸਨ। ਗੁਰਨਾਮ ਸਿੰਘ ਜੀ ਖਹਿਰਾ, ਗਿਆਨੀ ਮਹਿੰਗਾ ਸਿੰਘ ਜੀ ਸਵਰਗਵਾਸੀ, ਉਹਨਾਂ ਦੇ ਨਾਲ ਤਕਰੀਬਨ ਉਹਨਾਂ ਯੋਧਿਆਂ ਨੇ ਜਿਹੜੀਆਂ ਜੇਲ੍ਹਾਂ ਕੱਟੀਆਂ ਨੇ, ਮੇਰਾ ਖਿਆਲ ਅੱਜ ਤੱਕ ਸਰਕਾਰਾਂ ਨੇ ਜਾਂ ਸ਼੍ਰੋਮਣੀ ਕਮੇਟੀ ਨੇ ਉਹਨਾਂ ਦਾ ਨਾਮ ਤੱਕ ਨਹੀਂ ਲਿਆ। ਮੈਂ ਆਪ ਨੂੰ ਯਾਦ ਕਰਾਉਣ ਵਾਸਤੇ ਭਾਈ ਮੁਖਤਿਆਰ ਸਿੰਘ ਤੋਂ ਬਹੁਤ ਕੀਮਤੀ ਸਮਾਂ 2 ਮਿੰਟ 4 ਮਿੰਟ ਲੈਣ ਦਾ ਬੇਨਤੀ ਕੀਤੀ ਸੀ। ਧੰਨਵਾਦ ਹੈ ਉਹਨਾਂ ਦਾ। ਗੁਰੂ ਕੇ ਪਿਆਰੇ, ਉਹਨਾਂ ਦੇ ਵਿੱਚ ਸਨ, ਮੈਂ ਨਾਂ ਲਿਆ ਗਿਆਨੀ ਮਹਿੰਗਾ ਸਿੰਘ ਸਵਰਗਵਾਸੀ, ਉਹਨਾਂ ਦੇ ਸੁਪੁੱਤਰ ਅਮਰਜੀਤ ਸਿੰਘ, ਤਰਲੋਕ ਸਿੰਘ ਮਿਸਤਰੀ, ਅਮਰਜੀਤ ਸਿੰਘ ਜਿਨ੍ਹਾਂ ਨੂੰ ਆਪਾਂ ਪਿਆਰ ਦੇ ਨਾਲ ਸਰਦੂਲ ਕਹਿੰਦੇ ਆ, ਉਹਨੇ ਵੀ ਉਸ ਟਾਈਮ ਸਾਡੇ ਨਾਲ ਜੇਲ੍ਹ ਕੱਟੀ ਹੈ ਹੁਸ਼ਿਆਰਪੁਰ ਦੇ ਵਿੱਚ। ਲੰਬਰਦਾਰ ਸ਼ਿਕਾਰਾ ਸਿੰਘ ਤੇ ਸਵਰਗਵਾਸੀ ਗਿਆਨੀ ਜਰਨੈਲ ਸਿੰਘ, ਇਹ ਉਸ ਸਮੇਂ ਦੇ ਪ੍ਰਮੁੱਖ ਯੋਧੇ ਸਨ, ਜਿਨ੍ਹਾਂ ਨੂੰ ਸਰਕਾਰ ਵੀ ਡਰਦੀ ਸੀ ਤੇ ਸ਼੍ਰੋਮਣੀ ਕਮੇਟੀ ਨੇ ਜੋ ਮੋਰਚਾ ਲੱਗਿਆ ਸੀ, ਉਸ ਦੇ ਵਿੱਚ ਆਪਣਾ ਯੋਗਦਾਨ ਪਾਇਆ। ਗੁਰੂ ਕੇ ਪਿਆਰਿਓ, ਉਹਨਾਂ ਦੇ ਨਾਲ ਹੋਰ ਵੀ ਸਿੰਘ ਸਨ, ਹੋ ਸਕਦਾ ਮੈਂ ਕਿ ਕੁਝ ਨਾਮ ਵਿਸਰ ਜਾਵਾਂ। ਇਹਨਾਂ ਨੂੰ ਆਪਣਾ ਯਾਦ ਕਰਦਾ ਜਿਹੜਾ ਹੈ, ਉਹ ਆਪਣਾ ਜ਼ਰੂਰ ਹੀਲਾ ਵਸੀਲਾ ਕਰਨਾ ਚਾਹੀਦਾ। ਸਮੇਂ ਸਮੇਂ ਸਿਰ ਉਹਨਾਂ ਦਾ ਸਤਿਕਾਰ ਬਣਦਾ ਕਰਨਾ ਚਾਹੀਦਾ ਹੈ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਉਸ ਨੂੰ ਪਤਾ ਲੱਗੇ ਕਿ ਸਾਡੇ ਵੱਡੇ ਵੀ ਕੁਝ ਮਾਰ ਕੇ ਮਾਰਦੇ ਰਹੇ ਨੇ। ਸੋ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਆਪ ਨੇ ਸਰਵਣ ਕੀਤਾ ਕਵੀਸ਼ਰੀ ਜਥਾ ਕਰਮ ਸਿੰਘ ਜੀ ਰੱਤਾ ਗੁੱਦਾ, ਬੜੀ ਚੜ੍ਹਦੀ ਕਲਾ ਦਾ ਜਥਾ, ਜਿਨ੍ਹਾਂ ਨੇ ਕਿ ਬਹੁਤ ਗੁਰੂ ਮਹਾਰਾਜ ਦੀ ਬਖਸ਼ਿਸ਼ ਦੇ ਨਾਲ ਜਿਤਨਾ ਕਿ ਸਮਾਂ ਪ੍ਰਬੰਧਕ ਸੱਜਣਾਂ ਵੱਲੋਂ ਮੈਨੂੰ ਪ੍ਰਾਪਤ ਹੋਇਆ, ਕਹਿਣ ਦਾ ਯਤਨ ਕੀਤਾ ਹੈ। ਧੰਨਵਾਦ ਕਰਦੇ ਹਾਂ।